ਸਵਾਗਤ ਕਰਦੇ ਹਾਂ ਤੁਹਾਡਾ ਸਾਡੇ ਚੈਨਲ ਤੇ। ਤੇ ਜਿਵੇਂ ਆਪਾਂ ਪਹਿਲਾਂ ਵੀਡੀਓ ਪਾਈ ਸੀ, ਜਿਹੜੀ ਆਪਾਂ ਕਣਕ ਬੀਜੀ ਸੀ ਹੈਪੀ ਸੀਡਰ ਦੇ ਨਾਲ ਐਦਾਂ ਹੀ ਪਰਾਲੀ ਦੇ ਵਿੱਚ, ਤੇ ਅੱਜ ਉਹਨੂੰ 10 ਦਿਨ ਪੂਰੇ ਹੋ ਚੁੱਕੇ ਨੇਗੇ। 10 ਤਰੀਕ ਨੂੰ ਕਣਕ ਬੀਜੀ ਸੀ ਤੇ ਅੱਜ ਤਰੀਕ ਆ 21। ਤੇ ਹੁਣ ਆਪਾਂ ਤੁਹਾਨੂੰ ਉਹਦਾ ਰਿਜ਼ਲਟ ਦਿਖਾ ਰਹੇ ਹਾਂਗੇ, ਕਣਕ ਦਾ ਦਿਖਾਉਣ ਜਾ ਰਿਹਾ ਮੈਂ ਵੀ ਕੀ ਉਹਦਾ ਰਿਜ਼ਲਟ ਨਿਕਲਿਆ ਤੇ ਜਰਮੀਨੇਸ਼ਨ ਵਗੈਰਾ ਕਿੱਦਾਂ ਹੋ ਰਹੀ ਆ ਤੇ ਕਣਕ ਨੂੰ ਕੀ ਪ੍ਰੋਬਲਮ ਵਗੈਰਾ ਆ ਰਹੀ ਹੈਗੀ। ਤੇ ਹੁਣ ਤੁਹਾਨੂੰ ਮੈਂ ਵਾਹਣ ਦੇ ਵਿੱਚ ਲੈ ਕੇ ਚੱਲਦਾ। ਪਹਿਲਾਂ ਪੂਸਾ 44 ਵਾਲਾ ਜਿਹੜਾ ਵਾਹਣ, ਉਹਦੇ ਵਿੱਚ ਲੈ ਕੇ ਚੱਲੂੰਗਾ ਕਿ ਉਹਦਾ ਕਿਸ ਤਰੀਕੇ ਦਾ ਰਿਜ਼ਲਟ ਆ, ਤੇ ਫਿਰ 1847 ਦਾ, ਕਿਉਂਕਿ ਮੈਂ 1847 ਦੇ ਵਿੱਚ ਵੀ ਜੋ ਬਾਸਮਤੀ ਉਹਦੇ ਵਿੱਚ ਵੀ ਇਦਾਂ ਹੀ ਕਣਕ ਬੀਜੀ ਸੀ ਬਿਨਾਂ ਅੱਗ ਲਾਏ, ਕੋਈ ਅੱਗ ਨਹੀਂ ਲਾਈ, ਪਰਾਲੀ ਇੱਧਰ ਉੱਧਰ ਖਿਲਾਰ ਕੇ। ਤੇ ਇਸੇ ਤਰੀਕੇ ਦੇ ਨਾਲ ਪੂਸਾ 44 ਸੀ ਜਿਹੜੀ, ਉਹਦੇ ਵਿੱਚ ਵੀ ਇਦਾਂ ਹੀ ਕਣਕ ਬੀਜੀ ਸੀ। ਤੇ ਹੁਣ ਤੁਹਾਨੂੰ ਵਾਹਣ ਦੇ ਵਿੱਚ ਲੈ ਕੇ ਚੱਲਦੇ ਹਾਂ। ਉਹ ਪਹਿਲਾਂ ਵਾਲੀ ਵੀਡੀਓ ਆ ਜਿਹੜੀ, ਉਹ ਦੇਖ ਸਕਦੇ ਹੋ ਤੁਸੀਂ, ਉਹ 3-4 ਦਿਨਾਂ ਬਾਅਦ ਦੀ ਵੀਡੀਓ ਆ। ਤੇ ਹੁਣ ਅੱਜ 10 ਦਿਨ ਹੋ ਚੁੱਕੇ ਨੇ ਤੇ ਹੁਣ ਤੁਹਾਨੂੰ ਮੈਂ ਵਾਹਣ ਦੇ ਵਿੱਚ ਲੈ ਕੇ ਚੱਲਦਾ ਪੂਸਾ 44 ਵਾਲੇ 'ਚ, ਤੁਹਾਨੂੰ ਦਿਖਾਉਣਾ ਰਿਜ਼ਲਟ ਕਿ ਜਰਮੀਨੇਸ਼ਨ ਕਿੱਦਾਂ ਹੋਈ ਆ ਕਣਕ ਦੀ। ਹੁਣ ਜੋ ਤੁਹਾਨੂੰ ਸਾਹਮਣੇ ਕਣਕ ਨਜ਼ਰ ਆ ਰਹੀ ਆ, ਇਹ ਪੂਸਾ 44 ਚ ਬੀਜੀ ਹੋਈ ਕਣਕ ਆ ਤੇ ਇਹਦੇ ਵਿੱਚ ਹੈਪੀ ਸੀਡਰ ਚੱਲਿਆ ਹੋਇਆ ਬਿਨਾਂ ਅੱਗ ਲਾਏ। ਪਰਾਲੀ ਕਰਚੇ ਨੂੰ ਇੱਧਰ ਉੱਧਰ ਖਿਲਾਰ ਕੇ ਸਿੱਧਾ ਹੈਪੀ ਸੀਡਰ ਚੱਲਿਆ ਹੋਇਆ। ਜਿਵੇਂ ਤੁਹਾਨੂੰ ਪਰਾਲੀ ਦਿਖ ਰਹੀ ਹੋਣੀ, ਪਰਾਲੀ ਦੇ ਉੱਪਰ ਮਲਚਿੰਗ ਹੋਈ ਹੋਈ ਆ ਤੇ ਕਣਕ ਦਿਖਣੀ ਸਟਾਰਟ ਹੋ ਚੁੱਕੀ ਆ, ਕਿਉਂਕਿ 10 ਦਿਨ ਹੋ ਚੁੱਕੇ ਨੇ। ਜੇ ਆਮ ਆਪਾਂ ਸਾਫ਼ ਵਾਹਣ ਦੀ ਗੱਲ ਕਰੀਏ, ਜਿਨ੍ਹਾਂ ਵਿੱਚ ਅੱਗ ਵਗੈਰਾ ਲੱਗੀ ਹੁੰਦੀ ਆ, ਤਾਂ 10 ਦਿਨ 'ਚ ਪੂਰੀ ਨਿਰਾਲੀ ਕਣਕ ਚਮਕਣ ਲੱਗ ਜਾਂਦੀ ਆ, ਪਰ ਇਹਦੇ ਵਿੱਚ ਨੇੜੇ ਜਾ ਕੇ ਪਤਾ ਲੱਗਦਾ ਵੀ ਕਣਕ ਉੱਗੀ ਹੋਈ ਆ, ਦੂਰੋਂ ਨਹੀਂ ਇੰਨੀ ਮਤਲਬ ਕਿ ਚਮਕ ਪੈਂਦੀ। ਤੇ ਜਿਵੇਂ ਤੁਹਾਨੂੰ ਇਸੇ ਵਾਹਣ ਦੇ ਵਿੱਚ ਦਿਖਾਉਣਾ, ਜੋ ਇਸ ਪਾਸੇ ਇੱਥੇ ਦੇਖੋ ਕਣਕ ਪੂਰੀ ਚਮਕ ਰਹੀ ਆ ਖੁੱਡਾਂ ਦੇ ਵਿੱਚ। ਚਮਕ ਇੱਥੇ ਵੀ ਰਹੀ ਆ, ਪਰ ਤੁਹਾਨੂੰ ਵੀਡੀਓ ਦੇ ਵਿੱਚ ਇੰਨੀ ਸਾਫ਼ ਨਹੀਂ ਦਿਖ ਰਹੀ ਹੋਣੀ। ਇੱਥੇ ਚਮਕਣ ਦਾ ਕਾਰਨ ਆ ਇੱਥੇ ਕਰਚੇ ਆਪਣਾ ਜਿਹੜਾ ਝੋਨਾ ਉਹ ਦਾਤੀ ਨਾਲ ਵੱਢਿਆ ਹੋਇਆ, ਕਿਉਂਕਿ ਇੱਥੇ ਪਾਣੀ ਪੈ ਗਿਆ ਸੀ ਤੇ ਉਹ ਵੱਢ ਕੇ ਕਣਕ ਕੰਬਾਈਨ ਦੇ ਵਿੱਚ ਸਿੱਟਤਾ ਸੀਗਾ, ਕਿਉਂਕਿ ਪਰਾਲੀ ਨਹੀਂ ਹੈਗੀ ਤੇ ਸਾਫ਼ ਸੀ ਵਾਹਣ। ਤੇ ਦੇਖੋ ਇੱਥੇ ਵੀ ਖੁੱਡਾਂ ਦੇ ਵਿੱਚ ਪ੍ਰੋਪਰ ਚਮਕ ਰਹੀ ਆ ਕਣਕ, ਪਰ ਉਹ ਨਿਰਾਲੀ ਹੋਣ ਕਰਕੇ ਜ਼ਿਆਦਾ ਹਰੇਵਾਈ ਮਾਰ ਰਹੀ ਆ ਤੇ ਇਹ ਥੋੜ੍ਹੀ ਜਿਹੀ ਪਰਾਲੀ ਦੇ ਵਿੱਚ ਹੋਣ ਕਰਕੇ ਇੰਨੀ ਨਜ਼ਰ ਨਹੀਂ ਆ ਰਹੀ ਹੋਣੀ। ਦੇਖੋ ਜਰਮੀਨੇਸ਼ਨ ਕਣਕ ਦੀ, ਕਣਕ ਦੀ ਜਰਮੀਨੇਸ਼ਨ ਬਹੁਤ ਸੋਹਣੀ ਹੋਈ ਹੈਗੀ। ਤੇ ਜਿਹੜੀ ਹੁਣ ਮੈਂ ਤੁਹਾਨੂੰ ਉਹ ਜਗ੍ਹਾ ਲੱਭਦਾ ਇੱਥੇ ਵਾਹਣ ਦੇ ਵਿੱਚ ਜਿੱਥੇ ਪਰਾਲੀ ਬਹੁਤ ਜ਼ਿਆਦਾ ਆ, ਉੱਥੇ ਆਪਾਂ ਦੇਖਦੇ ਹਾਂ ਫਰੋਲ ਕੇ ਵੀ ਕਣਕ ਕਿੰਨੀ ਕੁ ਨਿਕਲੀ ਹੈ, ਕਿਉਂਕਿ ਮੈਂ ਪਹਿਲਾਂ ਦੇਖ ਕੇ ਗਿਆ ਕਿ ਜਿੱਥੇ ਪਰਾਲੀ ਦਾ ਪਰਤ ਜ਼ਿਆਦਾ ਵੱਡੀ ਆ ਨਾ, ਮੋਟੀ ਆ, ਉੱਥੇ ਥੋੜ੍ਹੀ ਜਿਹੀ ਲੇਟ ਨਿਕਲ ਰਹੀ ਹੈ ਕਣਕ, ਕਈ ਥਾਵੇਂ ਮੁੜ ਮੁੜ ਜੇ ਰਹੀ ਹੈਗੀ। ਤੇ ਆਪਾਂ ਨੇ ਉਹ ਦੇਖਣਾ ਵੀ ਉਹਦਾ ਰਿਜ਼ਲਟ ਹੀ ਦੇਖਣਾ ਆਪਾਂ ਨੇ, ਨੋਰਮਲ ਤਾਂ ਨਿਕਲੇ ਉਹ ਸਾਰੀ ਪਤੀ ਆ। ਜਿਵੇਂ ਹੁਣ ਇੱਥੇ ਲਾ ਲਓ, ਇੱਥੇ ਬਹੁਤ ਜ਼ਿਆਦਾ ਪਰਾਲਾ ਆਮ ਨਾਲੋਂ, ਆਮ ਵਾਹਣ ਦੇ ਵਿੱਚ ਪਰਾਲੀ ਆ ਜਿਹੜੀ, ਉਹਦੇ ਨਾਲੋਂ ਸਭ ਤੋਂ ਜ਼ਿਆਦਾ ਪਰਾਲੀ ਇੱਥੇ ਆ, ਆਹ ਜਗ੍ਹਾ ਦੇ ਵਿੱਚ। ਤੇ ਹੁਣ ਇੱਥੇ ਦੇਖਦੇ ਹਾਂ ਆਪਾਂ ਵੀ ਕਿੱਦਾਂ ਉੱਗੀ ਆ ਕਣਕ। ਵਿੱਚ ਵਿੱਚ ਕਣਕ ਦੇ ਮੁੰਜਰ ਦਿਖਣੇ ਸ਼ੁਰੂ ਹੋ ਚੁੱਕੇ ਨੇ ਬਾਹਰੇ, ਦੇਖੋ, ਦੇਖੋ ਕਿਤੇ ਕਿਤੇ। ਹੁਣ ਆਪਾਂ ਨੇ ਇਹ ਦੇਖਣਾ ਵੀ ਪ੍ਰੋਪਰ ਸਾਰੀ ਵਿੱਚ ਉੱਗੀ ਹੋਈ ਆ ਜਾਂ ਨਹੀਂ।
ਉੱਗੀ ਹੋਈ ਆ ਦੋਸਤੋ, ਆਹ ਦੇਖੋ ਕਣਕ ਵਿੱਚ ਉੱਗ ਰਹੀ ਆ, ਉੱਗ ਰਹੀ ਆ ਕਣਕ। ਸਹੀ ਆ। ਤੇ ਥੋੜ੍ਹਾ ਜਿਹਾ ਦਿੱਕਤ ਕੀ ਆ, ਜਿੱਥੇ ਪਰਾਲੀ ਜ਼ਿਆਦਾ, ਕਈ ਜਗ੍ਹਾ ਤੇ ਨਾ ਕਣਕ ਵਿੱਚ ਨੂੰ ਮੁੜੀ ਹੋਈ ਆ। ਦੇਖੋ, ਆਹ ਦੇਖੋ, ਇਹ ਕਣਕ ਵਿੱਚ ਮੁੜੀ ਜੀ ਹੋਈ ਆ, ਪਰ ਕਣਕ ਉੱਗੀ ਹੋਈ ਆ, ਇਹ 'ਚ ਕੋਈ ਸ਼ੱਕ ਨਹੀਂ ਹੈਗਾ। ਕਣਕ ਨੇ ਪ੍ਰੋਪਰ ਜਰਮੀਨੇਸ਼ਨ ਦਿੱਤੀ ਆ, ਕਣਕ ਹੋਈ ਆ, ਜਰਮੀਨੇਸ਼ਨ ਹੋਈ ਆ ਕਣਕ ਦੀ। ਜਿਵੇਂ ਹੁਣ ਇੱਥੇ ਲਾ ਲਓ, ਇੱਥੇ ਵੈਸੇ ਕਣਕ ਇੱਦਾਂ ਬਾਹਰੇ ਆ ਚੁੱਕੀ ਆ, ਪਰ ਇੱਥੇ ਇੰਨੀ ਜਗ੍ਹਾ ਦੇ ਵਿੱਚ ਕਣਕ ਬਾਹਰੇ ਨਹੀਂ। ਚੈੱਕ ਕਰੋ, ਪਰ ਕਣਕ ਇੱਥੇ ਹੈਗੀ ਆ। ਦੇਖੋ, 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 ਕਣਕ ਹਜੇ ਵਿੱਚ ਉੱਗ ਵੀ ਰਹੀ ਆ। ਇਹ ਦੇਖੋ, ਚੈੱਕ ਕਰੋ, ਕਣਕ ਉੱਗ ਰਹੀ ਆ। ਤੇ ਹੁਣ ਵੀਡੀਓ 10 ਦਿਨਾਂ ਬਾਅਦ ਬਣ ਰਹੀ ਆ। 10 ਦਿਨਾਂ ਬਾਅਦ ਪ੍ਰੋਪਰ ਕਣਕ ਨੇ ਜਰਮੀਨੇਸ਼ਨ ਕਰ ਲਈ, ਕਣਕ ਨੇ ਸਹੀ ਉੱਗੀ ਆ ਕਣਕ ਤੇ ਪਰਾਲੀ ਦੇ ਵਿੱਚੋਂ ਬਾਹਰ ਨਿਕਲੀ ਆ। ਐਦਾਂ ਨਹੀਂ ਹੈਗਾ ਕਿ ਕਈ ਮੈਂ ਮਤਲਬ ਕਿ ਮਨਾਂ ਦੇ ਵਿੱਚ ਸਵਾਲ ਸੀ ਵੀ ਜਿਹੜੀ ਪਰਾਲੀ ਆ, ਪਰਾਲੀ ਜ਼ਿਆਦਾ ਹੋਊਗੀ ਤਾਂ ਹੋ ਸਕਦਾ ਕਣਕ ਵਿੱਚ ਮੁੜ ਜੇ। ਕਈ ਜਗ੍ਹਾ ਮੁੜੀ ਵੀ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਕਣਕ ਨੇ ਵਿੱਚ ਨੂੰ ਮੁੜੀ ਆ ਕਣਕ ਦੇ ਵਿੱਚ। ਇਹਦੇ ਵਿੱਚ ਬੀਜ ਦੀ ਮਾਤਰਾ ਜ਼ਿਆਦਾ ਪਾਉਣੀ ਪੈਂਦੀ ਆਪਾਂ ਨੂੰ ਇਸ ਤਰੀਕੇ ਨਾਲ ਜੇ ਤੁਸੀਂ ਕਣਕ ਦੀ ਬਿਜਾਈ ਕਰਨੀ ਆ। ਇਹਦੇ ਵਿੱਚ ਵੀ ਲਗਭਗ 45 ਕਿਲੋ ਦਾ ਬੀਜ ਚੱਲਿਆ ਹੋਇਆ ਅੱਧੇ ਤੱਕ ਤੇ ਫਿਰ 50 ਤੱਕ ਵੀ ਚੱਲਿਆ ਹੋਇਆ ਗਾ। ਕੋਈ 10 ਦਿਨ ਹੋ ਚੁੱਕੇ ਨੇ, ਕੋਈ ਐਡੀ ਕੋਈ ਸਮੱਸਿਆ ਨਹੀਂ ਹੈਗੀ, ਕਣਕ ਦੀ ਜਰਮੀਨੇਸ਼ਨ ਪ੍ਰੋਪਰ ਹੋਈ ਆ। ਤੇ ਹੁਣ ਵੀਡੀਓ ਟਾਈਮ ਟੂ ਟਾਈਮ ਤੇ ਆਪਾਂ ਬਣਾਉਂਦੇ ਰਹਾਂਗੇ ਇਹਦੀ, ਕਿਉਂਕਿ ਇਹ ਇੱਕ ਤਰ੍ਹਾਂ ਦਾ ਐਕਸਪੈਰੀਮੈਂਟ ਆ। ਐਕਸਪੈਰੀਮੈਂਟ ਨੂੰ ਟਰੈਕ ਕਰਨਾ ਪੈਂਦਾ ਵਾ, ਟਰੈਕ ਕਰਕੇ ਹੀ ਪਤਾ ਲੱਗਦਾ ਰਿਜ਼ਲਟ ਦਾ ਕਿ ਕੀ ਰਿਜ਼ਲਟ ਨਿਕਲਿਆ ਇਹਦਾ। ਤੇ ਇਸ ਪਾਸੇ ਦੋਸਤੋ 1847 ਜੋ ਝੋਨਾ ਸੀ, ਉਹਦੇ ਵਿੱਚ ਕਣਕ ਬੀਜੀ ਹੋਈ ਹੈ ਤੇ ਇਹ ਕੁਝ ਜ਼ਿਆਦਾ ਦਿਖਾਈ ਦੇ ਰਹੀ ਹੈ ਉਹਦੇ ਨਾਲੋਂ ਬਾਹਰ ਨਿਕਲੀ ਹੋਈ, ਕਿਉਂਕਿ ਇਹਦੀ ਪਰਾਲੀ ਬਹੁਤ ਘੱਟ ਹੁੰਦੀ ਹੈ। ਇਹਦੇ ਵਿੱਚ ਮੇਰੇ ਅਕੋਰਡਿੰਗ ਬਹੁਤ ਜ਼ਿਆਦਾ ਕਾਮਯਾਬ ਆ ਇਹ ਤਰੀਕਾ। ਕਾਮਯਾਬ ਉਹਦੇ ਵਿੱਚ ਵੀ ਹੋ ਚੁੱਕੀ ਕਣਕ ਦਾ, ਕਣਕ ਦਾ ਕੋਈ ਐਦਾਂ ਦਾ ਹੈ ਨਹੀਂ ਵੀ ਹੋਈ ਨਹੀਂ, ਪਰ ਇਹ ਪਰਾਲੀ ਘੱਟ ਆ। ਤੇ ਇਹਦੇ ਵਿੱਚ ਤੁਸੀਂ ਚੈੱਕ ਕਰੋ, ਖੁੱਡ ਚੈੱਕ ਕਰੋ, ਪ੍ਰੋਪਰ ਜਾ ਰਹੇ ਨੇ। ਦੇਖੋ, ਵੀਡੀਓ ਦੇ ਵਿੱਚ ਸਾਫ਼ ਦਿਖ ਰਿਹਾ ਹੋਣਾ ਤੁਹਾਨੂੰ, ਥੋੜ੍ਹੀ ਕੁਆਲਿਟੀ ਵੱਧ ਕਰ ਲਿਓ ਵੀਡੀਓ ਦੀ ਤੇ ਦਿਖ ਜਾਣੀ ਆ ਤੁਹਾਨੂੰ ਕਣਕ। ਇਹਦੇ ਵਿੱਚ ਜਰਮੀਨੇਸ਼ਨ ਬਹੁਤ ਸੋਹਣੀ ਹੋਈ ਆ ਤੇ ਜਰਮੀਨੇਸ਼ਨ ਉਹਦੇ ਵਿੱਚ ਵੀ ਸੋਹਣੀ ਆ, ਪਰ ਇਹਦੇ ਵਿੱਚ ਦਿਖਣੀ ਜ਼ਿਆਦਾ ਵਿਜ਼ੀਬਲ ਆ ਕਣਕ, ਕਿਉਂਕਿ ਪਰਾਲੀ ਘੱਟ ਆ। ਮੇਨ ਪ੍ਰੋਬਲਮ ਕੀ ਆ, ਜਿੱਥੇ ਪਰਾਲੀ ਦਾ ਜ਼ਿਆਦਾ ਗੁਬਾਰ ਜਿਹਾ ਬਣਿਆ ਹੁੰਦਾ ਨਾ, ਉਹਨੂੰ ਇੱਧਰ ਉੱਧਰ ਖਿਲਾਰਨਾ ਜ਼ਰੂਰੀ ਆ। ਤੇ ਜਿੱਥੇ ਜਿਵੇਂ ਹੁਣ ਇਹਦੇ ਵਿੱਚ ਵੀ ਇਹ ਗਿੱਲਾ ਵਾਹਣ ਸੀਗਾ, ਇਹਦੇ ਵਿੱਚ ਕਰਚੇ ਫਸ ਕੇ ਰੀਪਰ ਦੇ ਇਹਦੇ ਹੈਪੀ ਸੀਡਰ ਦੇ ਅੱਗੇ ਚੱਲ ਪੈਂਦੇ ਸੀ। ਆਹ ਮੈਂ ਨਾ ਉਹ ਕੱਢ ਕੱਢ ਸਿੱਟੇ ਹੋਏ ਨੇ। ਹੁਣ ਆਹ ਉਰੇ ਦੇਖੋ ਕਿੰਨਾ ਜ਼ਿਆਦਾ ਪਰਾਲੀ ਆ, ਪਰ ਇਹਦੇ ਨੀਚੇ ਵੀ ਕਣਕ ਦੇਖੋ ਕਿੰਨੀ ਪ੍ਰੋਪਰ ਉੱਗੀ ਹੋਈ ਆ। ਇਹ ਹੋ ਸਕਦਾ ਇਹ ਵੈਸੇ ਖਤਮ ਹੋ ਜੇ ਕਣਕ, ਕਿਉਂਕਿ ਜੇ ਮੈਂ ਨਾ ਪਰਾਲੀ ਚੱਕਦਾ, ਇਹ ਮੈਂ ਪਰਾਲੀ ਚੱਕਦਾ ਨਹੀਂ ਵੈਸੇ, ਇਹ ਮੈਂ ਇੱਥੇ ਹੀ ਰੱਖੂੰ ਦੁਬਾਰਾ ਤੋਂ, ਕਿਉਂਕਿ ਦੇਖੂੰਗਾ ਇਹਦੇ ਵਿੱਚੋਂ ਕਿਵੇਂ ਕਣਕ ਕੀ ਕੀ ਕੁਛ ਹੋਊਗਾ ਇਹਦੇ ਵਿੱਚ। ਥੋੜ੍ਹੀ ਇਹਨੂੰ ਹਲਕੀ ਕਰ ਦੂੰਗਾ, ਕਿਉਂਕਿ ਇੱਕ ਤਰ੍ਹਾਂ ਦੀ ਮਲਚਿੰਗ ਟਾਈਪ ਹੀ ਆ ਇਹ। ਦੇਖਦਾ ਵੀ ਕਣਕ ਦੇ ਵਿੱਚ ਕਿੰਨਾ ਕੁ ਜ਼ੋਰ ਆ, ਵੀ ਉਹ ਕਿੱਥੇ ਕੁ ਤੱਕ ਝੱਲ ਸਕਦੀ ਆ, ਕਿੱਥੇ ਕੁ ਤੱਕ ਝਾਲ ਝੱਲੂਗੀ ਤੇ ਕਿੱਥੇ ਕੁ ਤੱਕ ਉਹ ਉੱਗ ਸਕਦੀ ਆ ਪਰਾਲੀ ਦੇ ਵਿੱਚੋਂ। ਜਿਵੇਂ ਹੁਣ ਆਹ ਦੇਖੋ, ਪਰਾਲੀ ਦੇ ਵਿੱਚੋਂ ਪ੍ਰੋਪਰ ਕਣਕ ਨਿਕਲੀ ਹੋਈ ਆ, ਆਹ ਚੈੱਕ ਕਰੋ, ਠੀਕ ਆ। ਤੇ ਬਸ ਇਹੀ ਤੁਹਾਨੂੰ ਦਿਖਾਉਣਾ ਸੀਗਾ 10 ਦਿਨਾਂ ਦੀ ਵੀਡੀਓ, 10 ਦਿਨਾਂ ਦਾ ਰਿਜ਼ਲਟ ਆ ਇਹ। 10 ਦਿਨ ਹੋ ਚੁੱਕੇ ਨੇ ਕਣਕ ਬੀਜੀ ਨੂੰ, ਜਰਮੀਨੇਸ਼ਨ ਸਹੀ ਆ, ਕੋਈ ਪ੍ਰੋਬਲਮ ਨਹੀਂ ਹੈਗੀ। ਤੇ ਅੱਗੇ ਤੁਹਾਨੂੰ ਮੈਂ 10 ਦਿਨਾਂ ਬਾਅਦ ਅੱਗੇ ਫੇਰ ਵੀਡੀਓ ਪਾਊਂ ਇਹਦੀ, ਤੇ ਕੀ ਮਤਲਬ ਕਿ ਕੋਈ ਸੁੰਡ ਵਗੈਰਾ ਦੀ ਦਿੱਕਤ ਹੋਈ ਜਾਂ ਉਹ ਵੀ ਤੁਹਾਨੂੰ ਦੱਸੂਗਾ, ਕਿਉਂਕਿ 20-22 ਦਿਨਾਂ ਬਾਅਦ ਹੀ ਉਹ ਸਾਫ਼ ਪਤਾ ਲੱਗਣ ਲੱਗਦਾ, ਕਿਉਂਕਿ ਪਹਿਲਾਂ ਉਹ ਜੜ੍ਹਾਂ ਦੇ ਵਿੱਚ ਉਹ ਭੂਰੇ ਭੂਰੇ ਜਿਹੇ ਭੂਣ ਜਿਹੇ ਬਣ ਜਾਂਦੇ ਨੇਗੇ, ਤੇ ਫਿਰ ਉਹ ਨਾਲੀ ਦੇ ਵਿੱਚ ਵੀ ਪਤਾ ਲੱਗਣ ਲੱਗ ਜਾਂਦਾ ਵੀ ਸੁੰਡ ਪੈ ਚੁੱਕਿਆ ਕਣਕ ਨੂੰ। ਤੇ ਪਿਛਲੀ ਵਾਰ ਜਿਹੜਾ ਉਹ ਸੁੰਡ ਪਿਆ, ਉਹ ਸੁੰਡ ਦੀ ਪ੍ਰੋਬਲਮ ਆਈ ਸੀ, ਉਹ ਇਹਦੇ ਵਿੱਚ ਆਈ ਸੀ 1847 ਦੇ ਵਿੱਚ। 1847 ਵਾਲੇ ਕਰਚਿਆਂ 'ਚ ਸੁੰਡ ਦੀ ਪ੍ਰੋਬਲਮ ਇਹਨੂੰ ਆ ਗਈ ਸੀ, ਕਿਉਂਕਿ ਉਹ ਉਹਦੇ ਨਾਲ ਬੀਜੀ ਸੀਗੀ ਸੁਪਰ ਸੀਡਰ ਨਾਲ। ਉਹ ਸੁਪਰ ਸੀਡਰ ਹੋ ਸਕਦਾ ਵੀ ਇੱਕ ਉਹ ਬੀਜੀ ਕੀਤੀ 26 ਤਰੀਕ ਨੂੰ, 26 ਤਰੀਕ ਨੂੰ ਬੀਜੀ ਸੀ, ਥੋੜ੍ਹੀ ਗਰਮੀ ਕਰਕੇ ਵੀ ਹੋ ਸਕਦਾ ਉਹ ਦਿੱਕਤ ਆ ਗਈ ਹੋਵੇ। ਤੇ ਚਲੋ ਦੋਸਤੋ, ਹੁਣ ਮੈਂ ਤੁਹਾਨੂੰ 10 ਦਿਨਾਂ ਬਾਅਦ ਫੇਰ ਦਿਖਾਊਂਗਾ ਰਿਜ਼ਲਟ ਇਹਦਾ ਵੀ ਕੀ ਪ੍ਰੋਗਰੈਸ ਹੈ ਇਹਦੀ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।